Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਤੁਹਾਨੂੰ ਇੱਕ ਅੱਜ ਟੌਪ ਦਾ ਨਗੀਨਾ ਵਿਖਾਉਂਦੇ ਆ। ਮੱਝ ਦੀ ਬਿਊਟੀ ਵੇਖਿਆ ਹੀ ਬਣਦੀ ਆ। ਹੋ ਸਕਦਾ ਤੁਹਾਨੂੰ ਸਕਰੀਨ ਦੇ ਵਿੱਚ ਓਨਾ ਵੇਖਣ ਨੂੰ ਨਾ ਮਿਲੇ, ਪਰ ਕੋਲੋਂ ਤੇ ਇੱਕ ਸਕਰੀਨ ਤੇ ਵੀਡੀਓ ਚੱਲਦੀ ਵੇਖਣੀ ਉਹ ਹੋਰ ਗੱਲ ਆ। ਮੱਝ ਸ਼ੋਅ ਕੁਆਲਿਟੀ ਦੀ ਵੀ ਆ ਤੇ ਮਿਲਕ ਕੁਆਲਿਟੀ ਦੀ ਵੀ ਆ। ਵੀ ਕਹਿ ਸਕਦੇ ਆ ਵੀ ਇਹ ਦੋਨੇ ਹੀ ਲਾਈਨਾਂ ਦੇ ਵਿੱਚ ਇਹਦੇ ਆ, ਵੀ ਮਿਲਕ ਲਾਈਨ ਦੀ ਵੀ ਆ ਤੇ ਬਿਊਟੀ ਲਾਈਨ ਦੀ ਵੀ ਮੱਝ ਆ ਇਹ। ਬਹੁਤ ਸ਼ਾਨਦਾਰ ਵੀਰ ਨੇ ਪੂਰੇ ਸ਼ੌਂਕ ਨਾਲ ਸਾਂਭੀ ਹੋਈ ਮੱਝ ਆ। ਇਹ ਦੂਜੇ ਸੂਏ ਝੋਟੀ ਵੀਰ ਦੱਸਦਾ, ਬਾਕੀ ਡਿਟੇਲ ਸਾਰੀ ਆਪਾਂ ਤੋਂ ਵੀਰ ਤੋਂ ਥੋੜ੍ਹਾ ਜਿਹਾ ਪੁੱਛਦੇ ਹਾਂ ਆਪਾਂ। ਇੱਕ ਤੁਹਾਨੂੰ ਪਹਿਲਾਂ ਤੁਹਾਨੂੰ ਨੇੜੇ ਤੋਂ ਤੁਹਾਨੂੰ ਥਣ ਵਿਖਾਉਂਦੇ ਆ। ਮੁੱਠੀ ਵਾਲਾ ਥਣ ਜਿਹਨੂੰ ਕਹਿੰਦੇ ਵੀ ਮੁੱਠੀ ਵਾਲਾ ਥਣ, ਬਿਲਕੁਲ ਵੀ ਨਾ ਥਣ ਲੰਮਾ ਆ ਤੇ ਨਾ ਥਣ ਛੋਟਾ ਆ। ਬਹੁਤ ਵਧੀਆ ਇਹਦੀ ਅਡਰ ਕੁਆਲਿਟੀ ਆ। ਫਿਕਸ ਲੇਵੇ ਦੀ ਮੱਝ ਆ ਤੇ ਫਿਕਸ ਲੇਵਾ ਹੋਣ ਦੇ ਬਾਵਜੂਦ ਵੀ ਬਹੁਤ ਸ਼ਾਨਦਾਰ ਲੇਵਾ ਵਿਖਾ ਰਹੀ ਮੱਝ। ਬਾਈ ਦਾ ਕੋਈ ਸੇਲ ਪਰਚੇਜ ਦਾ ਕੋਈ ਕੰਮ ਨਹੀਂਗਾ, ਇਹਨਾਂ ਦੀ ਘਰ ਦੀ ਮੱਝ ਆ। ਬਾਕੀ ਪ੍ਰੋਪਰ ਜਾਣਕਾਰੀ ਆਪਾਂ।
ਬਠਿੰਡਾ ਜ਼ਿਲ੍ਹਾ ਪੈ ਜਾਂਦਾ ਜੀ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ। ਨੇੜੇ ਭਗਤਾ ਬਰਨਾਲਾ ਰੋਡ ਦੇ ਉੱਪਰ ਇਹ ਸਥਿਤ ਹੈ ਜੀ।
ਤੇ ਇੱਥੇ ਸਰਸੇ ਵਾਲਾ ਡੇਰੇ ਵਾਲਾ ਸਲਾਬਤਪੁਰਾ ਆ ਜਾਂਦਾ ਜੀ।
ਹਾਂਜੀ ਹਾਂਜੀ, ਨਜ਼ਦੀਕ ਸਰਸੇ।
ਤੇ ਜਿਹੜੀ ਮੱਝ ਆ ਤੁਸੀਂ ਮੰਨ ਲਓ ਵੀ ਵਿਖਾ ਰਹੇ ਹੋ ਸਕਰੀਨ ਦੇ ਵਿੱਚ, ਤੇ ਇਹ ਮੱਝ ਦੀ ਪ੍ਰੋਪਰ ਡਿਟੇਲ ਕੀ ਆ ਵੀ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਸੂਣਾ ਹੈ।
ਦੂਜੇ ਸੂਏ ਸੂਣਾ ਆ।
ਪਹਿਲੇ ਸੂਏ ਨੇ 15-16 ਲੀਟਰ ਦੁੱਧ ਦਿੱਤਾ।
ਤੇ ਇਹ ਆਪਣੇ ਘਰ ਦੀ ਮੱਝ ਹੈ?
ਘਰ ਦੀ ਮੱਝ ਹੈ ਜੀ, ਆਦੇ ਬੁੱਲ ਦੀ ਜੋ।
ਅੱਛਾ, ਵੀ ਤੁਹਾਡੇ ਆਪਣੇ ਬੁੱਲ ਦੀ ਆ।
ਆਪਦੇ ਘਰ ਦਾ ਬੁੱਲ। ਹਾਂਜੀ।
ਜਿਹੜੀ ਦੁਬਾਰੇ ਮੇਟਿੰਗ ਕਰਵਾਈ ਹੋਈ ਆ ਵੀ ਇਹ?
ਉਹ ਵੀ ਆਪਣੇ ਘਰ ਦਾ ਬੁੱਲ ਹੀ ਹੈ।
ਅੱਛਾ, ਉਹ ਵੀ ਆਪਣੇ ਆ।
ਹਾਂ, ਕਿਤੋਂ ਵੀ ਆ ਕੇ ਵੀ ਤੁਸੀਂ ਪਤਾ ਕਰ ਸਕਦੇ ਹੋ ਜੀ।
ਤੇ ਕੋਈ ਇਨਬਰੀਡਿੰਗ ਵਾਲਾ ਚੱਕਰ ਤੇ ਨਹੀਂ ਕਿ ਹੋਰ ਬੁੱਲ ਸੀ ਕੋਈ?
ਨਹੀਂ ਨਹੀਂ, ਆਪਦਾ ਘਰ ਦਾ ਬੁੱਲ ਸੀ।
ਨਹੀਂ, ਜਿਹੜੇ ਮਗਰੋਂ ਹੁਣ ਬਣੀ ਹੋਈ ਆ ਉਹ ਕਿਸੇ ਹੋਰ ਬੁੱਲ ਤੋਂ ਬਣੀ ਆ?
ਹਾਂਜੀ। ਨਹੀਂ ਨਹੀਂ, ਇਹ ਉਸੇ ਬੁੱਲ ਤੋਂ ਨਹੀਂ, ਉਹ ਪਹਿਲਾਂ ਹੋਰ ਬੁੱਲ ਸੀ, ਠੀਕ ਹੈ ਨਾ, ਬਾਅਦ ਵਾਲਾ ਜਿਹੜੀ ਇਹ ਕ੍ਰਾਸ ਹੋਈ ਆ ਉਹ ਹੋਰ ਬੁੱਲ ਤੋਂ ਹੋਈ।
ਕਿਸੇ ਹੋਰ ਬੁੱਲ ਤੋਂ ਹੀ।
ਹਾਂਜੀ।
ਬਾਕੀ ਵੀ ਤੁਸੀਂ ਵੇਖ ਸਕਦੇ ਹੋ, ਝੋਟੀ ਬਿਲਕੁਲ ਸ਼ੋਅ ਕੁਆਲਿਟੀ ਦੀ ਆ। ਕੋਈ ਸਿੰਗਾਂ ਪੱਖੋਂ, ਮੂੰਹ ਦੀ ਸਟਰਕਚਰ ਅੱਗੇ ਤੋਂ ਪਤਲੀ ਆ, ਪਿੱਛੇ ਤੋਂ ਤੁਸੀਂ ਮੱਝ ਚੌੜੀ ਦੇਖ ਸਕਦੇ ਹੋ। ਇਹੋ ਜਿਹੀਆਂ ਮੱਝਾਂ ਬਹੁਤ ਘੱਟ ਵੇਖਣ ਨੂੰ ਮਿਲਦੀਆਂ ਆ। ਇਹ ਆਮ ਬੋਡੀ ਸਟਰਕਚਰ ਜਿਹੜਾ ਆ ਉਹ ਇਕਸਾਰ ਹੀ ਹੁੰਦਾ ਆ, ਪਰ ਇਹ ਮੱਝ ਪਿੱਛੋਂ ਤੋਂ ਬਹੁਤ ਜ਼ਿਆਦਾ ਚੌੜੀ ਆ ਤੇ ਇਹਦੀ ਬਿਊਟੀ ਵੇਖਿਆ ਹੀ ਬਣਦੀ ਆ। ਤੇ ਬਾਕੀ ਜੈਡ ਬਲੈਕ ਹੀ ਹੈ ਕਿ ਕੁਛ ਵਾਲ ਚਿੱਟੇ ਹੈਗੇ ਤੁਹਾਡੇ ਵਿੱਚ?
ਜੈਡ ਬਲੈਕ ਹੈ ਜੀ।
ਅੱਛਾ, ਜੈਡ ਬਲੈਕ ਹੈ ਜੀ।
ਹਾਂਜੀ।
ਬਿਲਕੁਲ ਜੈਡ ਬਲੈਕ ਮੱਝ ਆ, ਪਿੱਛੋਂ ਤੋਂ ਚੌੜੀ ਆ ਤੇ ਅੱਗੇ ਤੋਂ ਬਿਲਕੁਲ ਪਤਲੀ ਆ। ਤੇ ਸਿੰਗਾਂ ਵਾਲੋਂ ਕੁਆਲਿਟੀ ਨੂੰ ਵੇਖੀਏ ਤੇ ਬਹੁਤ ਸ਼ਾਨਦਾਰ ਆ। ਲਓ ਜੀ, ਵੀਰ ਤੋਂ ਆਪਾਂ ਇਹਦੇ ਰੇਟ ਬਾਰੇ ਵੀ ਪੁੱਛਦੇ ਆ ਵੀ ਇਹਦਾ ਇਹਨਾਂ ਨੇ ਰੇਟ ਕੀ ਰੱਖਿਆ। ਤੁਸੀਂ ਸਕਰੀਨ ਦੇ ਵਿੱਚ ਦੁਬਾਰੇ ਵੇਖ ਸਕਦੇ ਮੱਝ ਨੂੰ, ਕਿਸੇ ਪਾਸੇ ਕੋਈ ਕਮੀ ਨਹੀਂ। ਵੀਰ ਜੀ, ਤੁਸੀਂ ਇਹਦਾ ਰੇਟ ਕੀ ਰੇਟ ਮੰਗਦੇ ਦਾ ਜੀ?
2,05,000 ਰੁਪਇਆ।
2,05,000 ਰੁਪਈਆ ਜੀ। ਤੇ ਤੁਹਾਡਾ ਮੋਬਾਈਲ ਨੰਬਰ?
95922 86932, 95922 86932।
ਤੇ ਇਹਦਾ ਨੰਬਰ ਤੁਹਾਡਾ ਸਕਰੀਨ ਦੇ ਵਿੱਚ ਵੀ ਤੁਸੀਂ ਚੱਲਦੀ ਵੇਖ ਸਕਦੇ ਹੋ ਨੰਬਰ ਇਹਦਾ। ਤੇ ਇਹਦੇ ਵਿੱਚ ਕੁਝ ਮਾਣ ਤਾਣ ਹੋਊਗਾ?
ਮੌਕੇ ਤੇ ਮਾਣ ਤਾਣ ਕਰ।
ਕਿਉਂਕਿ ਇਹ ਚੰਗੀਆਂ ਮੱਝਾਂ ਵਿਰਲੀਆਂ ਹੀ ਵੇਖਣ ਨੂੰ ਮਿਲਦੀਆਂ ਆ ਤੇ ਚੰਗੀਆਂ ਘੱਟ ਹੀ ਨਿਕਲ ਕੇ ਬਾਹਰ ਆਉਂਦੀਆਂ ਆ। ਤੇ ਤੁਸੀਂ ਦੁਬਾਰੇ ਬਰੀਕੀ 'ਚ ਤੁਸੀਂ ਆਣ 'ਚ ਲੈਣੀ ਆ ਤੇ ਕੋਲ ਆ ਕੇ ਤੁਸੀਂ ਜੱਜਮੈਂਟ ਵੀ ਕਰ ਸਕਦੇ ਹੋ। ਜਿਹੜੀ ਵੀਡੀਓ 'ਚ ਵੇਖਣਾ ਤੇ ਜਿਹੜਾ ਉਂਝ ਮੱਝ ਵੇਖਣ 'ਚ ਬਹੁਤ ਫਰਕ ਆ। ਮੇਰੇ ਮੁਤਾਬਕ ਵੀਡੀਓ ਦੇ ਵਿੱਚ ਮੱਝ ਅੱਧੀ ਤੱਕ ਦਿਸਦੀ ਹੈ, 50 ਪੈਸੇ ਮੱਝ ਵੀਡੀਓ 'ਚ ਦੱਖ ਦੇ ਰਹੀ ਆ। ਜੇ ਮੰਨ ਲਓ ਵੀ ਪ੍ਰੋਪਰ ਤੁਸੀਂ ਆ ਕੇ ਵੇਖੋਗੇ ਤੇ ਮੱਝ 'ਚ ਕਿਸੇ ਪਾਸਿਓਂ ਕੋਈ ਵੀ ਕਮੀ ਨਹੀਂ। ਮੱਝ ਲੰਬਾਈ, ਬੇਲ ਬੂਲ ਬਹੁਤ ਸ਼ਾਨਦਾਰ ਆ। ਤੇ ਮੱਝ ਵੀਰ ਨੂੰ ਦੇ ਦੱਸਣ ਮੁਤਾਬਕ ਵੀ ਉਮੀਦ ਆ ਵੀ ਦੁੱਧ 20 ਪਲੱਸ ਇੱਕ ਦੇ ਸਕਦੀ ਹੈ।
ਫੁੱਲ ਸੇਵਾ ਤੇ।
ਫੁੱਲ ਸੇਵਾ ਤੇ 20 ਪਲੱਸ।
ਨਾਰਮਲ ਸੇਵਾ ਤੇ 18 19 ਕਰੋ।
ਅੱਛਾ, ਨਾਰਮਲ ਸੇਵਾ ਤੇ 18 19 ਕਿਲੋ 20 ਕਿਲੋ ਦੁੱਧ ਦਊਗੀ ਤੇ ਜੇ ਫੁੱਲ ਸੇਵਾ ਤੇ 20 ਪਲੱਸ ਦੁੱਧ ਵੀ ਕੱਢੂਗੀ ਇਹ। ਤੇ ਪਹਿਲੇ ਸੂਏ ਵੀਰ ਨੇ 15 ਕਿਲੋ ਦੁੱਧ ਦੱਸਿਆ ਸੀ। ਵੀਰੋ, ਤੁਹਾਨੂੰ ਮੱਝ ਵੇਖਣ 'ਚ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦੱਸਣੇ ਤੇ ਸਾਡੀ ਪੂਰੀ ਵੀਡੀਓ ਨੂੰ ਦੇਖਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।